ਖਬਰ ਸਾਹਮਣੇ ਆ ਰਹੀ ਹੈ ਪਾਕਿਸਤਾਨ ਤੋਂ, ਜਿੱਥੇ ਕਿ 65 ਸਾਲ ਤੋਂ ਵੱਧ ਉਮਰ ਦੇ ਲੋਕਾਂ ਲਈ ਪਰਿਵਾਰਿਕ ਵੀਜ਼ੇ ਦੀ ਜਿਹੜੀ ਸਹਿਮਤੀ ਹੈ, ਉਹ ਦੇ ਦਿੱਤੀ ਗਈ ਹੈ। ਵੰਡ ਦੌਰਾਨ ਸਰਹੱਦੋਂ ਪਾਰ ਆਏ ਲੋਕਾਂ ਨੂੰ ਜਿਹੜੀ ਇਹ ਸਹਿਮਤੀ ਦੇ ਦਿੱਤੀ ਗਈ ਹੈ। 65 ਸਾਲ ਤੋਂ ਵੱਧ ਉਮਰ ਦੇ ਲੋਕਾਂ ਨੂੰ ਆਪਣੇ ਪੁਰਖਿਆਂ ਅਤੇ ਪੁਰਾਣੇ ਪਿੰਡਾਂ ਦੇ ਦਰਸ਼ਨ ਕਰਨ ਅਤੇ ਗੁਰਧਾਮਾਂ ਦੇ ਦਰਸ਼ਨ ਲਈ ਪਰਿਵਾਰਿਕ ਵੀਜ਼ਾ ਦੇਣ ਦੀ ਜਿਹੜੀ ਸਹਿਮਤੀ ਹੈ, ਉਸ ਦਾ ਫੈਸਲਾ ਲੈ ਲਿਆ ਗਿਆ। ਇਹ ਦਾਅਵਾ ਸ਼੍ਰੋਮਣੀ ਅਕਾਲੀ ਦਲ ਦਿੱਲੀ ਦੇ ਪ੍ਰਧਾਨ ਪਰਮਜੀਤ ਸਿੰਘ ਕਟਸੀ ਨੇ ਖੁਦ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪਰਮਜੀਤ ਸਿੰਘ ਸਰਨਾ ਨੇ ਇਸ ਦਾਅਵੇ ਦੇ ਸੰਬੰਧ ਵਿੱਚ ਆਪਣੀ ਟੀਮ ਨਾਲ ਦਿੱਲੀ ਸਥਿਤ ਪਾਕਿਸਤਾਨ ਦੂਤਾਵਾਸ ਦੇ ਅਧਿਕਾਰੀਆਂ ਨੂੰ ਮਿਲਣ ਗਏ ਸਨ। ਉੱਥੇ ਸਿਰਫ ਉਹਨਾਂ ਨੂੰ ਇਸ ਸੰਬੰਧੀ ਭਰੋਸਾ ਹੀ ਨਹੀਂ, ਬਲਕਿ ਉਹਨਾਂ ਨੂੰ ਅਪਲਾਈ ਕਰਨ ਨੂੰ ਵੀ ਜਿਹੜਾ ਕਿਹਾ ਗਿਆ ਹੈ। ਗੁਰਧਾਮਾਂ ਦੇ ਦਰਸ਼ਨ ਲਈ 65 ਸਾਲ ਤੋਂ ਵਡੇਰੀ ਉਮਰ ਦੇ ਲੋਕਾਂ ਨੂੰ ਇਹ ਜਿਹੜੀ ਸਹਿਮਤੀ ਹੈ, ਉਹ ਦੇ ਦਿੱਤੀ ਗਈ ਹੈ। ਫੈਮਿਲੀ ਵੀਜ਼ੇ ਦੀ ਜਿਹੜੀ ਇਹ ਸਹਿਮਤੀ ਹੈ, ਉਹ ਪਾਕਿਸਤਾਨ ਦੇ ਵੱਲੋਂ ਦਿੱਤੀ ਗਈ ਹੈ। ਵੱਡਾ ਜਿਹੜਾ ਇਹ ਫੈਸਲਾ ਹੈ, ਉਹ ਪਾਕਿਸਤਾਨ ਦੇ ਵੱਲੋਂ ਲਿਆ ਗਿਆ। ਖਬਰ ਸਾਹਮਣੇ ਆ ਰਹੀ ਹੈ ਪਾਕਿਸਤਾਨ ਤੋਂ, ਜਿੱਥੇ ਕਿ 65 ਸਾਲ ਤੋਂ ਵੱਧ ਉਮਰ ਦੇ ਲੋਕਾਂ ਲਈ ਪਰਿਵਾਰਿਕ ਵੀਜ਼ੇ ਦੀ ਜਿਹੜੀ ਸਹਿਮਤੀ ਹੈ, ਉਹ ਦੇ ਦਿੱਤੀ ਗਈ ਹੈ। ਵੰਡ ਦੌਰਾਨ ਸਰਹੱਦੋਂ ਪਾਰ ਆਏ ਲੋਕਾਂ ਨੂੰ ਜਿਹੜੀ ਇਹ ਸਹਿਮਤੀ ਦੇ ਦਿੱਤੀ ਗਈ ਹੈ। 65 ਸਾਲ ਤੋਂ ਵੱਧ ਉਮਰ ਦੇ ਲੋਕਾਂ ਨੂੰ ਆਪਣੇ ਪੁਰਖਿਆਂ ਅਤੇ ਪੁਰਾਣੇ ਪਿੰਡਾਂ ਦੇ ਦਰਸ਼ਨ ਕਰਨ ਅਤੇ ਗੁਰਧਾਮਾਂ ਦੇ ਦਰਸ਼ਨ ਲਈ ਪਰਿਵਾਰਿਕ ਵੀਜ਼ਾ ਦੇਣ ਦੀ ਜਿਹੜੀ ਸਹਿਮਤੀ ਹੈ, ਉਸ ਦਾ ਫੈਸਲਾ ਲੈ ਲਿਆ ਗਿਆ। ਇਹ ਦਾਅਵਾ ਸ਼੍ਰੋਮਣੀ ਅਕਾਲੀ ਦਲ ਦਿੱਲੀ ਦੇ ਪ੍ਰਧਾਨ ਪਰਮਜੀਤ ਸਿੰਘ ਕਟਸੀ ਨੇ ਖੁਦ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪਰਮਜੀਤ ਸਿੰਘ ਸਰਨਾ ਨੇ ਇਸ ਦਾਅਵੇ ਦੇ ਸੰਬੰਧ ਵਿੱਚ ਆਪਣੀ ਟੀਮ ਨਾਲ ਦਿੱਲੀ ਸਥਿਤ ਪਾਕਿਸਤਾਨ ਦੂਤਾਵਾਸ ਦੇ ਅਧਿਕਾਰੀਆਂ ਨੂੰ ਮਿਲਣ ਗਏ ਸਨ। ਉੱਥੇ ਸਿਰਫ ਉਹਨਾਂ ਨੂੰ ਇਸ ਸੰਬੰਧੀ ਭਰੋਸਾ ਹੀ ਨਹੀਂ, ਬਲਕਿ ਉਹਨਾਂ ਨੂੰ ਅਪਲਾਈ ਕਰਨ ਨੂੰ ਵੀ ਜਿਹੜਾ ਕਿਹਾ ਗਿਆ ਹੈ। ਗੁਰਧਾਮਾਂ ਦੇ ਦਰਸ਼ਨ ਲਈ 65 ਸਾਲ ਤੋਂ ਵਡੇਰੀ ਉਮਰ ਦੇ ਲੋਕਾਂ ਨੂੰ ਇਹ ਜਿਹੜੀ ਸਹਿਮਤੀ ਹੈ, ਉਹ ਦੇ ਦਿੱਤੀ ਗਈ ਹੈ। ਫੈਮਿਲੀ ਵੀਜ਼ੇ ਦੀ ਜਿਹੜੀ ਇਹ ਸਹਿਮਤੀ ਹੈ, ਉਹ ਪਾਕਿਸਤਾਨ ਦੇ ਵੱਲੋਂ ਦਿੱਤੀ ਗਈ ਹੈ। ਵੱਡਾ ਜਿਹੜਾ ਇਹ ਫੈਸਲਾ ਹੈ, ਉਹ ਪਾਕਿਸਤਾਨ ਦੇ ਵੱਲੋਂ ਲਿਆ ਗਿਆ। ਖਬਰ ਸਾਹਮਣੇ ਆ ਰਹੀ ਹੈ ਪਾਕਿਸਤਾਨ ਤੋਂ, ਜਿੱਥੇ ਕਿ 65 ਸਾਲ ਤੋਂ ਵੱਧ ਉਮਰ ਦੇ ਲੋਕਾਂ ਲਈ ਪਰਿਵਾਰਿਕ ਵੀਜ਼ੇ ਦੀ ਜਿਹੜੀ ਸਹਿਮਤੀ ਹੈ, ਉਹ ਦੇ ਦਿੱਤੀ ਗਈ ਹੈ। ਵੰਡ ਦੌਰਾਨ ਸਰਹੱਦੋਂ ਪਾਰ ਆਏ ਲੋਕਾਂ ਨੂੰ ਜਿਹੜੀ ਇਹ ਸਹਿਮਤੀ ਦੇ ਦਿੱਤੀ ਗਈ ਹੈ। 65 ਸਾਲ ਤੋਂ ਵੱਧ ਉਮਰ ਦੇ ਲੋਕਾਂ ਨੂੰ ਆਪਣੇ ਪੁਰਖਿਆਂ ਅਤੇ ਪੁਰਾਣੇ ਪਿੰਡਾਂ ਦੇ ਦਰਸ਼ਨ ਕਰਨ ਅਤੇ ਗੁਰਧਾਮਾਂ ਦੇ ਦਰਸ਼ਨ ਲਈ ਪਰਿਵਾਰਿਕ ਵੀਜ਼ਾ ਦੇਣ ਦੀ ਜਿਹੜੀ ਸਹਿਮਤੀ ਹੈ, ਉਸ ਦਾ ਫੈਸਲਾ ਲੈ ਲਿਆ ਗਿਆ। ਇਹ ਦਾਅਵਾ ਸ਼੍ਰੋਮਣੀ ਅਕਾਲੀ ਦਲ ਦਿੱਲੀ ਦੇ ਪ੍ਰਧਾਨ ਪਰਮਜੀਤ ਸਿੰਘ ਕਟਸੀ ਨੇ ਖੁਦ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪਰਮਜੀਤ ਸਿੰਘ ਸਰਨਾ ਨੇ ਇਸ ਦਾਅਵੇ ਦੇ ਸੰਬੰਧ ਵਿੱਚ ਆਪਣੀ ਟੀਮ ਨਾਲ ਦਿੱਲੀ ਸਥਿਤ ਪਾਕਿਸਤਾਨ ਦੂਤਾਵਾਸ ਦੇ ਅਧਿਕਾਰੀਆਂ ਨੂੰ ਮਿਲਣ ਗਏ ਸਨ। ਉੱਥੇ ਸਿਰਫ ਉਹਨਾਂ ਨੂੰ ਇਸ ਸੰਬੰਧੀ ਭਰੋਸਾ ਹੀ ਨਹੀਂ, ਬਲਕਿ ਉਹਨਾਂ ਨੂੰ ਅਪਲਾਈ ਕਰਨ ਨੂੰ ਵੀ ਜਿਹੜਾ ਕਿਹਾ ਗਿਆ ਹੈ। ਗੁਰਧਾਮਾਂ ਦੇ ਦਰਸ਼ਨ ਲਈ 65 ਸਾਲ ਤੋਂ ਵਡੇਰੀ ਉਮਰ ਦੇ ਲੋਕਾਂ ਨੂੰ ਇਹ ਜਿਹੜੀ ਸਹਿਮਤੀ ਹੈ, ਉਹ ਦੇ ਦਿੱਤੀ ਗਈ ਹੈ। ਫੈਮਿਲੀ ਵੀਜ਼ੇ ਦੀ ਜਿਹੜੀ ਇਹ ਸਹਿਮਤੀ ਹੈ, ਉਹ ਪਾਕਿਸਤਾਨ ਦੇ ਵੱਲੋਂ ਦਿੱਤੀ ਗਈ ਹੈ। ਵੱਡਾ ਜਿਹੜਾ ਇਹ ਫੈਸਲਾ ਹੈ, ਉਹ ਪਾਕਿਸਤਾਨ ਦੇ ਵੱਲੋਂ ਲਿਆ ਗਿਆ।